ਜੇਕਰ ਤੁਸੀਂ Trecter ਕਿਰਾਏ ਤੇ ਲੈਣਾ ਤਾਂ Trecter ਕਿਰਾਏ ਤੇ ਹੀ ਦੇਣਗੇ। ਜੇਕਰ ਤੁਸੀਂ Trecter ਕੋਈ ਵੇਚਣਾ ਤਾਂ ਤਾਂ ਵੀ ਸਾਡੀ ਟੀਮ ਨਾਲ ਤੁਸੀਂ ਸੰਪਰਕ ਕਰ ਲਿਓ। ਬਵੰਜਾ ਦਸ ਦੇ ਆਪਾਂ ਸਪੈਸ਼ਲਿਸਟ ਆ ਵੀ ਬਵੰਜਾ ਦਸ ਆਪਣੇ ਕੋਲੇ ਤਕਰੀਬਨ ਮੰਨ ਲਓ ਚੌਵੀ ਘੰਟੇ ਮਿਲ ਹੀ ਜਾਂਦੇ ਤਕਰੀਬਨ। ਉਹਦੇ ਉੱਤੇ ਮੰਨ ਲਓ ਸਾਢੇ ਪੰਜ ਲੱਖ ਰੁਪਏ ਲੋਨ ਕਰਵਾ ਦਾਂਗੇ, ਸਵਾ ਕੁ ਲੱਖ ਰੁਪਏ ਭਰ ਕੇ ਆਪਾਂ ਤੋਂ ਜੌਂਡੀਅਰ ਕਿਸਾਨ ਭਰਾ ਖਰੀਦ ਕੇ।
ਠੀਕ ਹੈ।
ਹਾਂ, ਇਹ Trecter ਆਪਾਂ ਸਿਰਫ ਪਚੱਤਰ ਹਜ਼ਾਰ ਰੁਪਏ ਭਰਾ ਕੇ ਕਿਸਾਨ ਭਰਾਵਾਂ ਨੂੰ ਦੇਵਾਂਗੇ, ਬਾਕੀ ਇਹਦੇ ਤੇ ਲੋਨ ਕਰਵਾ ਕੇ ਦੇਵਾਂਗੇ। ਲੇਕਿਨ ਸੌ ਕਿਲੋਮੀਟਰ ਤੋਂ ਉੱਪਰ ਆਉਣਗੇ ਭਰਾ, ਉਹ ਟੈਂਕੀ ਫੁੱਲ ਕਰਵਾ ਕੇ ਲੈ ਜਾਣ ਤੇ ਹੋ ਸਕਦਾ ਇੱਕ ਅੱਧੇ ਦਿਨ ਚ ਆਪਾਂ ਕੋਈ ਨਵੀਂ ਸਕੀਮ ਲਾਂਚ ਕਰਾਂਗੇ।
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਅੱਜ ਫਿਰ ਪਹੁੰਚੇ ਹਾਂ ਤੇ Trecter ਵਾਲੇ ਬਾਈਆਂ ਦੇ ਕੋਲੇ, ਤੇ ਬਾਈਆਂ ਕੋਲੇ ਭੰਡਾਰ ਹੁੰਦਾ Trecter ਦਾ ਤੇ ਟੌਪ ਟੌਪ ਕੰਡੀਸ਼ਨ ਦੇ Trecter ਹੁੰਦੇ ਨੇ ਤੇ ਬਹੁਤ ਪੁਰਾਣਾ ਕੰਮ ਹੈਗਾ। ਤੇ ਬਾਕੀ ਸਾਰੀ ਬਾਈ ਤੋਂ ਨੌਲੇਜ ਲਵਾਂਗੇ ਤੇ ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿਵੇਂ, ਠੀਕ ਹੋ?
ਠੀਕ ਹੈ ਬਾਈ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਵਧੀਆ, ਠੀਕ ਠਾਕ। Thank you, thank you.
ਤੇ ਸਹੀ ਲੋਕੇਸ਼ਨ ਬਾਈ ਜੀ ਕੀ ਹੈ ਆਪਣੀ?
ਆਪਣਾ ਪਿੰਡ ਭਾਈ ਬਖਤੌਰ ਆ, ਮਾਨਸਾ ਬਠਿੰਡਾ ਰੋਡ ਤੇ ਆ। ਬਠਿੰਡੇ ਤੋਂ ਤੀਹ ਕਿਲੋਮੀਟਰ ਆ, ਮਾਨਸਾ ਤੋਂ ਪੈਂਤੀ ਕਿਲੋਮੀਟਰ ਆ। ਬੜੈਂ Trecter ਦੇ ਨਾਲ ਆਪਣੀ ਫਰਮ ਆ, ਪਿੰਡ ਭਾਈ ਬਖਤੌਰ ਆਪਣਾ।
ਠੀਕ ਹੈ ਜੀ।
ਹਾਂ, ਇੱਥੇ ਆ ਕੇ ਤੁਸੀਂ ਹਰੇਕ ਪ੍ਰਕਾਰ ਦੇ Trecter ਖਰੀਦ ਸਕਦੇ ਹੋ। ਕਿਸੇ ਭਰਾ ਨੇ ਕੋਈ ਲੋਨ ਵਗੈਰਾ ਕਰਾਉਣਾ ਹੋਵੇ ਤਾਂ ਲੋਨ ਕਰਵਾ ਕੇ ਵੀ Trecter ਖਰੀਦ ਸਕਦੇ ਹੋ। ਜੇਕਰ ਤੁਸੀਂ ਆਪਣੇ Trecter ਤੇ ਲੋਨ ਕਰਵਾਉਣਾ ਤਾਂ ਆਪਣੇ Trecter ਤੇ ਹੀ ਲੋਨ ਕਰਵਾ ਕੇ ਦੇਊ ਸਾਡੀ ਟੀਮ ਬੜੈਂ Trecter ਦੀ। ਜੇਕਰ ਤੁਸੀਂ Trecter ਕਿਰਾਏ ਤੇ ਲੈਣਾ ਤਾਂ Trecter ਕਿਰਾਏ ਤੇ ਹੀ ਦੇਣਗੇ। ਜੇਕਰ ਤੁਸੀਂ Trecter ਕੋਈ ਵੇਚਣਾ ਤਾਂ ਤਾਂ ਵੀ ਸਾਡੀ ਟੀਮ ਨਾਲ ਤੁਸੀਂ ਸੰਪਰਕ ਕਰ ਲਿਓ। ਆਹ ਮੋਬਾਈਲ ਨੰਬਰ ਤੁਹਾਨੂੰ ਦਿੱਤੀ ਹੋਏ ਆ, ਇਹਦੇ ਉੱਤੇ ਮਾਰ ਦੇ ਕੈਮਰਾ, ਇਹਦੇ ਉੱਤੇ ਹਰੇਕ ਪ੍ਰਕਾਰ ਦੀ ਸਕੀਮ ਦਾ ਆਪਣੇ ਤੋਂ ਲਾਹਾ ਲੈ ਸਕਦੇ ਕਿਸਾਨ ਭਰਾ।
ਠੀਕ ਹੈ ਜੀ। ਤੇ ਆਪਾਂ ਜਿਵੇਂ ਆਪਾਂ ਕਹਿ ਦਈਏ ਹਰੇਕ ਸੁਵਿਧਾ ਇੱਥੇ ਆ ਕੇ ਤੁਹਾਨੂੰ ਮਿਲੂਗੀ।
ਹਾਂ, Trecter ਸੰਬੰਧੀ ਕੋਈ ਇੰਪਲੀਮੈਂਟ ਸੰਬੰਧੀ ਸਾਰੀ ਸੁਵਿਧਾ ਤਕਰੀਬਨ ਮਿਲ ਹੀ ਜਾਣਗੀਆਂ।
ਠੀਕ ਹੈ ਜੀ।
ਇੱਥੋਂ ਫੋਰ ਬਾਈ ਫੋਰ ਤੋਂ ਸਟਾਰਟ ਕਰ ਲੈਂਦੇ। ਚੁਰੰਜਾ ਜ਼ੀਰੋ ਪੰਜ ਆ ਇਹ, ਦੋ ਹਜ਼ਾਰ ਉੱਨੀ ਮਾਡਲ Trecter ਹੈ ਇਹ ਚੁਰੰਜਾ ਜ਼ੀਰੋ ਪੰਜ।
ਠੀਕ
ਇਹਦਾ ਰੇਟ ਹੈਗਾ ਦਸ ਲੱਖ ਪੈਂਤੀ ਹਜ਼ਾਰ ਰੁਪਈਆ। ਦੋ ਹਜ਼ਾਰ ਤੇ ਉੱਨੀ ਮਾਡਲ ਆ ਇਹ, ਬਾਰਾਂ ਤੇਰਾਂ ਸੌ ਘੰਟਾ ਚੱਲਿਆ ਹੋਇਆ, ਫੋਰ ਵੀਲ ਡਰਾਈਵ ਚ ਆ, ਫੋਰ ਸਪੀਡ ਆ ਇਹ, A B C D ਗੇਅਰਾਂ ਵਾਲਾ ਹੈਗਾ ਇਹ। ਇੱਥੇ ਮਾਰਦੇ ਕੈਮਰਾ, ਫੋਰ ਸਪੀਡ ਆ ਇਹ।
ਠੀਕ ਹੈ ਜੀ। ਲਓ ਬਾਈ, ਚੈੱਕ ਕਰ ਲਓ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਹੈਗੇ ਸੱਤਰ ਪੈਸੇ ਇਹਦੇ, ਚਾਰੇ Trecter ਦੇ ਸੱਤਰ ਪੈਸੇ ਟਾਇਰ ਆ। ਪੰਜਾਬ ਨੰਬਰ Trecter ਆ, ਨਗਦ ਕੈਸ਼ ਦਾ Trecter ਆ।
ਠੀਕ ਹੈ ਜੀ। ਰੰਗ ਪੇਂਟ ਦਾ ਜੀ?
ਰੰਗ ਪੇਂਟ ਓਰੀਜਨਲ ਆ ਸਾਰਾ, ਬੰਪਰ ਬੁੰਪਰ ਹੋਇਆ ਹੁੰਦਾ ਮਾੜਾ ਮੋਟਾ।
ਠੀਕ ਹੈ ਜੀ।
ਹਾਂ, ਅੱਗੇ ਅੱਗੇ ਬਵੰਜਾ ਦਸ, ਬਵੰਜਾ ਦਸ ਆਪਣੇ ਕੋਲ ਕਾਫੀ ਹੁੰਦੇ ਆ।
ਤੇ
ਐ ਲਾ ਖੜਾ ਵੀਹ ਮਾਡਲ ਖੜਾ, ਇੱਕੀ ਮਾਡਲ ਖੜਾ, ਵੀਹ ਮਾਡਲ ਖੜਾ, ਦੋ ਵੀਹ ਮਾਡਲ ਖੜੇ ਆ। ਇਹ ਪੰਜ ਛੇ Trecter ਆਪਣੇ ਕੋਲੇ ਹੋਰ ਹੈਗੇ ਆ। ਬਵੰਜਾ ਦਸ, ਬਵੰਜਾ ਦਸ ਦੇ ਆਪਾਂ ਸਪੈਸ਼ਲਿਸਟ ਆ ਵੀ ਬਵੰਜਾ ਦਸ ਆਪਣੇ ਕੋਲੇ ਤਕਰੀਬਨ ਮੰਨ ਲਓ ਚੌਵੀ ਘੰਟੇ ਮਿਲ ਹੀ ਜਾਂਦੇ ਤਕਰੀਬਨ, ਕੋਈ ਨਾ ਕੋਈ ਮਾਡਲ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਰਵੰਜਾ, ਉਹਤੋਂ ਬਾਅਦ ਤਰਵੰਜਾ ਪੰਜ ਆ ਗਿਆ। ਇਹ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ Trecter, ਇਹਦਾ ਰੇਟ ਹੈਗਾ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ।
ਠੀਕ ਹੈ ਜੀ। ਲਓ।
ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਆ, ਦੋ ਹਜ਼ਾਰ ਅਠਾਰਾਂ ਮਾਡਲ ਆ। ਤੇ ਇਹਦੇ ਕਿਸੇ ਨੇ ਲੋਨ ਕਰਵਾਉਣਾ ਹੋਵੇ, ਚਾਰ ਲੱਖ ਰੁਪਈਏ ਦਾ ਲੋਨ ਕਰਵਾ ਕੇ ਦੇ ਦਿਆਂਗੇ।
ਠੀਕ ਹੈ ਜੀ।
ਪੰਜਾਬ ਨੰਬਰ ਆ, ਟਾਇਰ ਹੈਗੇ ਸੱਤਰ ਪਚੱਤਰ ਪੈਸੇ ਨਾਲ ਦੇ।
ਠੀਕ ਹੈ ਜੀ। ਤੇ ਰੰਗ ਪੇਂਟ ਦਾ ਬਾਈ ਜੀ ਇਹ ਵੀ ਓਰੀਜਨਲ?
ਰੰਗ ਪੇਂਟ ਮਾੜਾ ਮੋਟਾ ਯਾਰ ਲਿੰਕਾਂ ਲੁੰਕਾਂ ਬੰਪਰ ਬੁੰਪਰ ਹੋ ਜਾਂਦੇ, ਬਾਕੀ ਓਰੀਜਨਲ ਹੀ ਹੁੰਦੇ Trecter ਆਪਣੇ ਕੋਲੇ।
ਠੀਕ ਹੈ ਬਾਈ। ਤੇ ਸਪੀਕਰ ਵਗੈਰਾ ਦੀ ਗੱਲ ਕਰੀਏ ਬਾਈ ਜੀ, ਨਾਲ ਨਹੀਂ?
ਹਾਂ, ਇਹ ਨਾਲ ਹੀ ਆ ਸਾਰਾ ਸਮਾਨ।
ਠੀਕ ਹੈ ਜੀ। ਅੱਗੇ ਅੱਗੇ ਬਾਈ ਜੀ ਬਵੰਜਾ ਦਸ।
ਬਵੰਜਾ ਦਸ ਗੇਅਰ ਪ੍ਰੋ ਆ ਇਹ, ਦੋ ਹਜ਼ਾਰ ਵੀਹ ਮਾਡਲ ਆ। ਇਹਦਾ ਰੇਟ ਹੈਗਾ ਛੇ ਲੱਖ ਪਚਾਸੀ ਹਜ਼ਾਰ ਰੁਪਈਆ।
ਠੀਕ ਹੈ ਜੀ। ਠੀਕ ਹੈ। ਜਿਵੇਂ ਪਿਛਲੇ ਸਾਲ ਬਾਈ ਜੀ ਬਹੁਤ ਜ਼ਿਆਦਾ ਮੰਨ ਕੇ ਚੱਲੋ ਗੇਅਰ ਪ੍ਰੋ ਦੀ ਡਿਮਾਂਡ ਰਹੀ ਹੈਗੀ।
ਐਤਕੀ ਬਹੁਤ ਜ਼ਿਆਦਾ ਡਿਮਾਂਡ ਆ, ਬਹੁਤ ਵਿਕ ਰਿਹਾ ਆਪਣੇ ਕੋਲੇ, ਬਹੁਤ ਸੇਲ ਹੋ ਰਿਹਾ Trecter ਇਹ।
ਠੀਕ ਹੈ ਜੀ।
ਨਾਲ ਦੀ ਨਾਲ ਸੇਲ ਹੋ ਰਿਹਾ, ਕਦੋਂ ਆ ਰਿਹਾ ਨਾਲ ਦੀ ਨਾਲ Trecter ਆਪਣੇ ਕੋਲੇ ਸੇਲ ਹੋ ਕੇ ਇਹ ਜਾ ਵੜਦਾ।
ਠੀਕ
ਇਹ ਛੇ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਆ, ਦੋ ਹਜ਼ਾਰ ਵੀਹ ਮਾਡਲ ਆ। ਇਹਦੇ ਉੱਤੇ ਮੰਨ ਲਓ ਸਾਢੇ ਪੰਜ ਲੱਖ ਰੁਪਏ ਲੋਨ ਕਰਵਾ ਦਾਂਗੇ।
ਠੀਕ ਹੈ ਜੀ।
ਸਵਾ ਕੁ ਲੱਖ ਰੁਪਏ ਭਰ ਕੇ ਆਪਾਂ ਤੋਂ ਜੌਂਡੀਅਰ ਕਿਸਾਨ ਭਰਾ ਖਰੀਦ ਕੇ।
ਖਰੀਦ ਸਕਦੇ।
ਹਾਂ, ਸੱਤਰ ਕੁ ਪੈਸੇ ਟਾਇਰ ਆ ਇਹਦੇ, ਪੈਂਹਠ ਸੱਤਰ ਪੈਸੇ।
ਠੀਕ ਹੈ ਜੀ।
ਹਾਂ, ਇਹ ਆ ਮੰਨ ਲਓ ਬਾਰਾਂ ਤੇਰਾਂ ਸੌ ਘੰਟਾ ਚੱਲਿਆ ਹੋਇਆ ਟਰੈਕਟਰ, ਪੰਦਰਾਂ ਸੌ ਘੰਟੇ ਤੋਂ ਆਸ-ਪਾਸ ਥੱਲੇ ਚੱਲਿਆ ਹੋਇਆ ਮਤਲਬ। ਇੱਧਰ ਖੜਾ ਦੋ ਹਜ਼ਾਰ ਇੱਕੀ ਮਾਡਲ, ਬਿਲਕੁਲ ਨਵਾਂ ਟਰੈਕਟਰ ਆ, ਫਰੈਸ਼ ਪੀਸ ਆ, ਪਚਾਨਵੇਂ ਪੈਸੇ ਟਾਇਰ ਨਾਲ ਦੇ ਇਹਦੇ, ਪਚਾਨਵੇਂ ਪੈਸੇ ਟਾਇਰ ਨਾਲ ਦੇ ਆ, ਸੱਤ ਅੱਠ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਇਹ, ਸੱਤ ਅੱਠ ਸੌ ਘੰਟਾ ਚੱਲਿਆ ਹੋਇਆ।
ਠੀਕ ਹੈ। ਤੇ ਲਓ ਬਾਈ ਜੀ। ਠੀਕ ਹੈ ਜੀ।
ਇਹਦਾ ਰੇਟ ਹੈਗਾ ਦਸ ਲੱਖ ਪੱਚੀ ਹਜ਼ਾਰ ਰੁਪਏ।
ਲੈ ਬਈ, ਕੰਡੀਸ਼ਨ ਬਾਕੀ ਚੈੱਕ ਕਰ ਲਓ, ਪੂਰੇ ਕੋਕਾ ਪੀਸ ਨੇ।
ਸਾਰੇ ਪੀਬੀ ਇਕੱਤੀ, ਪੀਬੀ ਇਕੱਤੀ ਨਵੇਂ।
ਪੀਵੀ ਇਕੱਤੀ।
ਹਾਂ, ਐ ਮੰਨ ਲਓ ਆਪਣੇ ਕੋਲ ਨੱਬੇ ਪਰਸੈਂਟ ਮਾਲ ਪੀਬੀ ਇਕੱਤੀ ਨੰਬਰ ਦਾ ਹੁੰਦਾ ਟਰੈਕਟਰ। ਬਹੁਤ ਸਾਫ਼ ਹਾਲਤ, ਤੁਹਾਨੂੰ ਪਤਾ ਹੀ ਆ ਕਿੰਨੇ ਵਧੀਆ ਆਪਣੇ ਕੋਲ ਟਰੈਕਟਰ ਹੈਗੇ ਆ।
ਠੀਕ ਹੈ ਜੀ।
ਬੜੈਂ ਟਰੈਕਟਰ ਤੇ ਆ ਕੇ ਤੁਸੀਂ ਆ ਤਾਹਾਂ ਮੁੰਡੇ ਮਾਰਦੇ ਕੈਮਰਾ, ਬੜੈਂ ਟਰੈਕਟਰ ਤੇ ਆ ਕੇ ਤੁਸੀਂ ਹਰੇਕ ਪ੍ਰਕਾਰ ਦਾ ਟਰੈਕਟਰ ਖਰੀਦ ਸਕਦੇ ਹੋ। ਆ ਨੰਬਰ ਦਿੱਤਾ ਹੋਇਆ ਉੱਪਰ ਮੇਰਾ ਨੰਬਰ ਆ, ਇੱਧਰ ਮੇਰੇ ਫਾਦਰ ਸਾਹਿਬ ਦਾ ਨੰਬਰ ਆ ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ। ਸਾਡੀ ਟੀਮ ਨਾਲ ਕਦੋਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੱਗੇ ਆ ਗਿਆ ਬਾਈ ਜੀ ਅੱਠ ਸੌ ਪਚਵੰਜਾ ਦੇਗੀ ਚੁੰਝਾ ਵਾਲਾ, ਰਿਵਰਸ ਸਪੀਡ ਚ ਤੇ ਤਿੰਨ ਸਪੀਡ ਚ।
ਥ੍ਰੀ ਸਪੀਡ ਚ ਇਹਦੀ ਵੀ ਕਾਫੀ ਡਿਮਾਂਡ ਆ ਥ੍ਰੀ ਸਪੀਡ ਟਰੈਕਟਰ ਦੀ। ਦੋ ਹਜ਼ਾਰ ਤੇ ਬਾਈ ਮਾਡਲ ਆ, ਬਿਲਕੁਲ ਦੇਖੋ ਕਿੰਨਾ ਨਵਾਂ ਟਰੈਕਟਰ ਆ, ਬਿਲਕੁਲ ਸ਼ੋਰੂਮ ਕੰਡੀਸ਼ਨ ਆ। ਇਹ ਪਚਾਨਵੇਂ ਪੈਸੇ ਟਾਇਰ ਇਹਦੇ ਵੀ ਨਾਲ ਦੇ ਆ।
ਠੀਕ ਹੈ, ਜਿਵੇਂ ਆਪਾਂ ਕਹਿ ਦਈਏ ਸ਼ੋਰੂਮ 'ਚ ਹੀ ਖੜੇਂਗੇ ਇੱਕ ਤਰ੍ਹਾਂ ਦਾ।
ਹਾਂ ਹਾਂ ਸ਼ੋਰੂਮ 'ਚ ਆ ਦੇਖੋ ਮੈਟਾਂ ਵਗੈਰਾ ਤੇ ਖੜੇ ਆ, ਪੂਰੇ ਤਿਆਰ ਬਰ ਤਿਆਰ ਆ, ਇਕੱਲੇ ਬਸ ਕਿਸਾਨ ਭਰਾ ਨੇ ਸੈਲਫ ਮਾਰ ਕੇ ਲੈ ਕੇ ਜਾਣਾ ਟਰੈਕਟਰ।
ਤੇ
ਆਸਾਨ ਜੀ ਕਿਸ਼ਤਾਂ ਤੇ ਵੀ ਲਿਜਾ ਸਕਦੇ ਆਪਾਂ ਤੋਂ।
ਠੀਕ ਹੈ ਜੀ।
ਕਾਫੀ ਭਰਾ ਜੇ ਲੋਨ ਕਰਵਾਉਣਾ ਚਾਹੁੰਦੇ ਹੋਣ ਤਾਂ ਜੇ ਆਪਾਂ ਮਾੜਾ ਮੋਟਾ ਲੋਨ ਕਰਵਾਉਣਾ ਤਾਂ ਆਪਦੇ ਕੋਲੋਂ ਪਰਸਨਲ ਲੋਨ ਵੀ ਕਰਕੇ ਦੇ ਦਾਂਗੇ, ਕਿਸੇ ਲੱਖ ਦੋ ਲੱਖ ਕਰੋੜ ਦਾ ਕਰਵਾਉਣਾ ਹੋਵੇ ਤਾਂ, ਸਿਬਲ ਵਗੈਰਾ ਸਹੀ ਹੋਵੇ ਤਾਂ।
ਠੀਕ ਹੈ ਜੀ।
ਇਹਦਾ ਰੇਟ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਹੈਗਾ। ਦੋ ਹਜ਼ਾਰ ਬਾਈ ਮਾਡਲ, ਥ੍ਰੀ ਸਪੀਡ ਆ ਇਹ। ਇਹ ਤਿੰਨ ਸੌ ਘੰਟੇ ਚੱਲਿਆ ਹੋਇਆ ਤਾਂ ਜਮੀ ਨਵਾਂ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ, ਵਧਾਈਆਂ ਤੇ ਚੱਲਿਆ ਹੋਇਆ ਜਿਵੇਂ ਆਪਾਂ ਕਹਿੰਦੇ।
ਹਾਂ ਹਾਂ
ਤੇ ਅੱਗੇ ਅੱਗੇ ਬਾਈ ਜੀ ਤਰਵੰਜਾ ਦਸ ਇੱਕ ਹੋਰ, ਤੇ ਬਾਈ ਕਹਿੰਦਾ ਡਿਮਾਂਡ ਬਹੁਤ ਜ਼ਿਆਦਾ ਹੈ। ਤੇ ਸਾਡੇ ਕੋਲੇ ਬਾਈ ਜੀ ਜਿਵੇਂ ਕਹਿੰਦੇ ਬਾਈ ਕਹਿੰਦਾ ਪੂਰੇ ਫੁੱਲ ਪੀਸ ਹੁੰਦੇ ਨੇ ਘੈਂਟ ਕੰਡੀਸ਼ਨ ਵਾਲੇ। ਤੇ ਇਹ ਕਿੰਨੇ ਮਾਡਲ ਹੈ ਬਾਈ?
ਇਹ ਦੋ ਹਜ਼ਾਰ ਤੇ ਇੱਕੀ ਮਾਡਲ ਆ, ਗੇਅਰ ਪ੍ਰੋ ਚਾਰ ਸਪੀਡ ਆ।
ਠੀਕ
ਤਰਵੰਜਾ ਦਸ ਦੀ ਬਹੁਤ ਜ਼ਿਆਦਾ ਡਿਮਾਂਡ ਆ ਚਾਰ ਸਪੀਡ ਦੀ। ਇਹ ਥ੍ਰੀ ਸਪੀਡ ਚ ਆਉਂਦੀ ਹੈ ਟਰੈਕਟਰ ਆਪਣੇ ਕੋਲੇ, ਕਿਹੜਾ ਪੀਸ ਆ ਚਾਰ ਸਪੀਡ ਲੱਗਿਆ ਹੋਇਆ ਆਪਣੇ ਕੋਲੇ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹਦਾ ਰੇਟ ਹੈਗਾ ਸੱਤ ਲੱਖ ਨੱਬੇ ਹਜ਼ਾਰ ਰੁਪਿਆ, ਸੱਤ ਲੱਖ ਨੱਬੇ ਹਜ਼ਾਰ ਰੁਪਿਆ ਰੇਟ ਆ।
ਠੀਕ ਹੈ ਜੀ।
ਦੋ ਹਜ਼ਾਰ ਤੇ ਇਹ ਇੱਕੀ ਮਾਡਲ ਆ, ਮਾਨਸਾ ਨੰਬਰ ਹੀ ਇਹ ਹੈ, ਨਗਦ ਕੈਸ਼ ਦਾ ਟਰੈਕਟਰ ਆ। ਇਹਦੇ ਉੱਤੇ ਵੀ ਕਿਸੇ ਨੇ ਭਰਾ ਨੇ ਲੋਨ ਕਰਾਉਣਾ ਹੋਵੇ, ਲੱਖ ਸਵਾ ਲੱਖ ਰੁਪਿਆ ਭਰ ਕੇ ਇਹ ਵੀ ਲਿਆ ਸਕਦੇ ਆ।
ਠੀਕ ਹੈ ਜੀ। ਠੀਕ ਹੈ ਬਾਈ।
ਅੱਗੇ ਆ ਗਿਆ ਇਹ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਗਿਆਰਾਂ ਮਾਡਲ ਆ। ਇਹਦਾ ਰੇਟ ਤਿੰਨ ਲੱਖ ਤੀਹ ਹਜ਼ਾਰ ਰੁਪਿਆ, ਸੱਠ ਪੈਸੇ ਟਾਇਰ ਆ, ਪੰਜਾਬ ਨੰਬਰ ਆ। ਇਹਦੇ ਉੱਤੇ ਲੱਖ ਰੁਪਿਆ ਭਰ ਕੇ ਇਹ ਵੀ ਕਿਸਾਨ ਭਰਾ ਟਰੈਕਟਰ ਖਰੀਦ ਕੇ ਲਿਆ ਸਕਦੇ ਆ।
ਠੀਕ ਹੈ। ਪੀਬੀ ਉੱਨੀ ਲੋਕਲ ਬਰਨਾਲੇ ਦਾ ਨੰਬਰ ਹੈ ਬਾਈ ਜੀ।
ਹਾਂ, ਪੀਵੀ ਉੱਨੀ barnala ਨੰਬਰ ਆ।
ਤੇ ਲਓ ਬਾਈ ਜੀ, ਅੱਗੇ ਪੂਰਾ ਹਾਰ ਸਿੰਗਾਰਿਆ ਟਰੈਕਟਰ ਹੈਗਾ ਤੇ ਇਹ ਵੀ ਸੇਲ ਤੇ ਹੈ ਬਾਈ ਜੀ।
ਹਾਂ, ਸੇਲ ਤੇ। ਇਹ ਫੁੱਲ ਮੋਡੀ ਮੋਡੀਫਾਈ ਹੋਇਆ ਹੋਇਆ।
ਤੇ ਲਓ ਬਾਈ ਜੀ।
ਮੂਹਰੇ ਦੇਖੋ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਆ, ਇਧਰ ਕਿਸਾਨੀ ਦਾ ਝੰਡਾ ਵਗੈਰਾ ਲੱਗਿਆ ਹੋਇਆ, ਪੂਰਾ ਫੁੱਲ ਮੋਡੀਫਾਈ ਕਰਿਆ ਹੋਇਆ ਟਰੈਕਟਰ ਆ। ਇਹ ਵੀ ਬਣਾਏ ਟਰੈਕਟਰ ਤੇ ਆ ਕੇ ਲੱਗਿਆ ਹੋਇਆ, ਨਾਲ ਦੇ ਸੱਠ ਪੈਂਹਠ ਪੈਸੇ ਟਾਇਰ ਆ। ਇਹਦਾ ਰੇਟ ਹੈਗਾ ਪੰਜ ਲੱਖ ਪਚਾਸੀ ਹਜ਼ਾਰ ਰੁਪਏ।
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਮਾਡਲ ਹੈਗਾ ਇਹ ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਸਤਾਰਾਂ ਮਾਡਲ ਆ ਇਹ।
ਲੈ ਵੀ ਦੋ।
ਕਿਸੇ ਪੁਰਾਣੇ ਟਰੈਕਟਰ ਖਰੀਦਣਾ ਹੋਵੇ, ਇਹ ਵੀ ਬ੍ਰਾਂਚ ਟਰੈਕਟਰ ਤੇ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ।
ਪੰਜ ਲੱਖ ਪਚਾਸੀ ਹਜ਼ਾਰ ਰੁਪਏ ਦਾ ਰੇਟ ਆ, ਦੋ ਹਜ਼ਾਰ ਸਤਾਰਾਂ ਮਾਡਲ ਆ।
ਠੀਕ ਹੈ ਜੀ।
ਕਿਸੇ ਭਰਾ ਨੇ ਲੋਨ ਕਰਵਾਉਣਾ ਹੋਵੇ ਤਾਂ ਚਾਰ ਲੱਖ ਰੁਪਏ, ਸਾਢੇ ਤਿੰਨ ਚਾਰ ਲੱਖ ਰੁਪਏ, ਦੋ ਲੱਖ ਰੁਪਏ ਭਰ ਕੇ ਇਹ ਟਰੈਕਟਰ ਵੀ ਤੁਹਾਨੂੰ ਮਿਲ ਜਾਊਗਾ, ਕਿਸੇ ਭਰਾ ਨੇ ਇਹ ਲੈ ਕੇ ਜਾਣਾ ਹੋਵੇ ਤਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ ਅੱਗੇ ਸੋਨਾਲੀਕਾ ਐਚ ਡੀ ਐਮ ਵਾਲਾ, ਘੱਟ ਖਰਚੇ ਵਾਲਾ, ਤੇ ਕੰਡੀਸ਼ਨ ਚੈੱਕ ਕਰੋ ਬਾਈ। ਜਿਵੇਂ ਆਪਾਂ ਕਹਿੰਦੇ ਬਾਈ ਜੀ ਐਚ ਡੀ ਐਮ ਦਾ ਉਹਨਾਂ ਨਾਲੋਂ ਕੀ ਫਰਕ ਹੈਗਾ?
ਕਿਹੜਾ ਐਚ ਡੀ ਆ ਇਹ, ਇਹ ਤੇ ਵਿੱਚ ਵਿੱਚ ਥ੍ਰੀ ਸਪੀਡ ਵੀ ਆਉਂਦੇ, ਟੂ ਸਪੀਡ ਵੀ ਆਉਂਦੇ। ਇਹਨਾਂ ਵਿੱਚ ਕਾਫੀ ਮਾੜਾ ਮੋਟਾ ਫਰਕ, ਕਿਵੇਂ ਲਾਈਟਾਂ ਦਾ ਫਰਕ ਪਾਇਆਗਾ, ਸਟਿੱਕਰਾਂ ਦਾ ਫਰਕ ਪਾਇਆ, ਸਲੈਂਸਰ ਦਾ ਫਰਕ ਪਾਇਆ, ਇੰਜਨ ਵਗੈਰਾ ਸੇਮ ਹੀ ਆ, ਵੀ ਉੱਤੋਂ ਡੈਕੋਰੇਸ਼ਨ ਦਾ ਮਾੜਾ ਮੋਟਾ ਫਰਕ ਪਾਇਆ ਹੋਇਆਗਾ।
ਹਾਂਜੀ, ਠੀਕ ਹੈ ਜੀ,
ਬਾਕੀ ਇਹ ਟਰੈਕਟਰ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ। ਇਹ ਟਰੈਕਟਰ ਆਪਾਂ ਸਿਰਫ ਪਚੱਤਰ ਹਜ਼ਾਰ ਰੁਪਏ ਭਰਾ ਕੇ ਕਿਸਾਨ ਭਰਾਵਾਂ ਨੂੰ ਦੇਵਾਂਗੇ, ਬਾਕੀ ਇਹਦੇ ਤੇ ਲੋਨ ਕਰਵਾ ਕੇ ਦੇਵਾਂਗੇ। ਸਿਰਫ ਪਚੱਤਰ ਹਜ਼ਾਰ ਰੁਪਏ ਭਰ ਕੇ ਇਹ ਟਰੈਕਟਰ ਤੁਸੀਂ ਬੜੈਚ ਟਰੈਕਟਰ ਤੋਂ ਅੱਗੇ ਖਰੀਦ ਸਕਦੇ ਹੋ।
ਠੀਕ ਹੈ,
ਪਚੱਤਰ ਹਜ਼ਾਰ ਰੁਪਏ ਭਰ ਕੇ ਬਾਕੀ ਲੋਨ ਹੋ ਜੂ। ਪੰਜ ਲੱਖ ਪਚੱਤਰ ਹਜ਼ਾਰ ਰੁਪਏ ਇਹਦੇ ਉੱਤੇ ਰੇਟ ਆ।
ਠੀਕ ਹੈ ਜੀ।
ਮੂਹਰਲੇ ਟਾਇਰ ਇਹਦੇ ਅੱਸੀ ਪੈਸੇ ਆ, ਮਗਰਲੇ ਟਾਇਰ ਇਹਦੇ ਅੱਧੇ ਆ। ਕਿਸੇ ਭਰਾ ਨੇ ਨਵੇਂ ਟਾਇਰ ਪਵਾਉਣੇ ਹੋਣ ਤਾਂ ਪੰਦਰਾਂ ਹਜ਼ਾਰ ਰੁਪਏ ਐਕਸਟਰਾ ਦੇ ਦੇਣਾ, ਨਵੇਂ ਟਾਇਰ ਵੀ ਪਾ ਕੇ ਦੇ ਦਾਂਗੇ ਆਪਾਂ।
ਅਗਲੇ ਠੀਕ ਹੈ, ਮਹਿੰਗੀ ਕੰਪਨੀ ਵਾਲੀ।
ਹਾਂ, ਵਧੀਆ ਬ੍ਰਾਂਡ ਦੇ ਪਾ ਕੇ ਟਾਇਰ ਦੇਵਾਂਗੇ।
ਠੀਕ ਹੈ ਜੀ,
ਕੋਈ ਵੀ ਬ੍ਰਾਂਡ ਦੇ ਟਾਇਰ ਪਵਾਉਣੇ ਹੋਣ, ਪੰਦਰਾਂ ਹਜ਼ਾਰ ਰੁਪਏ ਨਾਲ ਪਵਾ ਕੇ ਦੇ ਦਾਂਗੇ।
ਠੀਕ ਹੈ। ਤੇ ਇੱਕ ਜਿਹੜੀ ਆਪਣੇ ਕੋਲੇ ਬਾਈ ਜੀ ਸੁਵਿਧਾ ਹੈਗੀ, ਜੇ ਕੋਈ ਵੀ ਆਪਣੇ ਤੋਂ ਟਰੈਕਟਰ ਖਰੀਦਦਾਗਾ, ਠੀਕ ਹੈ ਜੀ, ਉਹਦੀ ਆਪਾਂ ਤੇਲ ਦੀ ਟੈਂਕੀ ਫੁੱਲ ਕਰਵਾ ਕੇ ਦੇਵਾਂਗੇ ਸੌ ਮੀਟਰ ਦੀ।
ਹੂੰ ਹੂੰ ਸੌ ਕਿਲੋ ਸੌ ਕਿਲੋਮੀਟਰ ਤੋਂ ਉੱਪਰ ਵਾਲੇ ਭਰਾਵਾਂ ਵਾਸਤੇ ਟੈਂਕੀ ਫੁੱਲ ਕਰਵਾ ਕੇ ਦੇਵਾਂਗੇ।
ਠੀਕ ਹੈ,
ਜਾਂ ਦਿਨ ਪ੍ਰਤੀ ਸਕੀਮ, ਦਿਨ ਪ੍ਰਤੀ ਦਿਨ ਕੋਈ ਸਕੀਮ ਲੈ ਕੇ ਆਉਂਦੇ ਰਹਿੰਦੇ ਆ। ਜਿਵੇਂ ਕੱਲ ਅਠਾਈ ਜਨਵਰੀ ਦਾ ਦਿਨ ਸੀਗਾ, ਕੱਲ ਲਾਂਚ ਕਰੀ ਸੀ ਸਕੀਮ ਵੀ ਕੱਲ ਨੂੰ ਭਲਾ ਦੀ ਪੰਜ ਕਿਲੋਮੀਟਰ ਤੇ ਉਹਨੂੰ ਟੈਂਕੀ ਫੁੱਲ ਕਰਾ ਕੇ ਦੇਵਾਂਗੇ।
ਹਾਂਜੀ,
ਕੱਲ ਆਪਾਂ ਪੰਜ ਟਰੈਕਟਰ ਸੇਲ ਕਰੇ ਆ, ਸਾਰਿਆਂ ਦੀਆਂ ਟੈਂਕੀਆਂ ਫੁੱਲ ਕਰਵਾ ਕੇ ਦਿੱਤੀਆਂ। ਕੋਈ ਵੀਹ ਕਿਲੋਮੀਟਰ ਤੋਂ ਆਇਆ ਸੀ, ਕੋਈ ਦੋ ਸੌ ਕਿਲੋਮੀਟਰ ਤੋਂ ਆਇਆ ਸੀਗਾ। ਇਹ ਦਿਨ ਪ੍ਰਤੀ ਦਿਨ ਸਕੀਮ ਚੱਲਦੀ ਰਹਿੰਦੀ ਆ।
ਠੀਕ ਹੈ,
ਕਿਹੜੀ ਹਮੇਸ਼ਾ ਲਈ ਸਕੀਮ ਚੱਲੂਗੀ, ਉਹ ਸੌ ਕਿਲੋਮੀਟਰ ਤੋਂ ਉੱਪਰ ਵਾਲੇ ਭਰਾਵਾਂ ਵਾਸਤੇ ਆ।
ਠੀਕ ਹੈ ਜੀ,
ਹਾਂ, ਉੱਪਰ ਵਾਲੇ ਕਿਹੜੇ ਸੌ ਕਿਲੋਮੀਟਰ ਤੋਂ ਉੱਪਰ ਆਉਣਗੇ ਭਰਾ, ਉਹ ਟੈਂਕੀ ਫੁੱਲ ਕਰਵਾ ਕੇ ਲੈ ਜਾਣ। ਤੇ ਹੋ ਸਕਦਾ ਇੱਕ ਅੱਧੇ ਦਿਨ ਚ ਆਪਾਂ ਕੋਈ ਨਵੀਂ ਸਕੀਮ ਲਾਂਚ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਸੱਦਾਂਗੇ ਉਹਦੇ ਕੋਈ ਨਾ ਕੋਈ ਨਵੀਂ ਸਕੀਮ ਬੜੈਚ ਟਰੈਕਟਰ ਵੱਲੋਂ ਲਾਂਚ ਕਰ ਰਹੇ ਹਾਂ ਆਪਾਂ, ਕੋਈ ਕਿਸਾਨ ਭਰਾਵਾਂ ਵਾਸਤੇ ਨਵੀਂ ਸਕੀਮ ਲੈ ਕੇ ਆਵਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਪੇਜ ਦਾ ਨਾਮ ਕੀ ਹੈ ਬਾਈ ਜੀ ਆਪਣਾ?
ਆਪਣੇ ਪੇਜ ਦਾ ਨਾਮ ਹੈ ਬੜੈਚ ਟਰੈਕਟਰਸ। ਬੜੈਚ ਟਰੈਕਟਰਸ ਦੇ ਨਾਮ ਤੇ ਤੁਸੀਂ ਸਰਚ ਕਰ ਸਕਦੇ ਹੋ YouTube, Facebook ਤੇ ਜਾ ਕੇ, ਉੱਥੇ ਵੀ ਤੁਸੀਂ ਕੋਈ ਟਰੈਕਟਰ ਸੰਬੰਧੀ ਕੋਈ ਜਾਣਕਾਰੀ ਲੈਣੀ ਉੱਥੇ ਲੈ ਸਕਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
Thank you, thank you.
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ, ਤੇ ਵੀਡੀਓ ਬਾਈ ਜੀ ਕਮੈਂਟ ਜ਼ਰੂਰ ਕਰ ਦਿਓ ਵੀ ਕਿੱਦਾਂ ਲੱਗਦੀ ਹੈਗੀ। ਧੰਨਵਾਦ।